ਸਕਿੰਟਾਂ ਵਿੱਚ।
ਪਲੈਨਿੰਗ ਤਾਂ ਮੇਰੀ ਇਹੀ ਹੈ ਵੀ ਕਿਸੇ ਚੰਗੇ ਬੰਦੇ ਕੋਲ ਜਾ ਕੇ ਅਪਰੋਚ ਕੀਤੀ ਜਾਵੇ, ਜਿਵੇਂ ਕਿ ਮੋਦੀ ਸਾਹਿਬ ਹੈਗੇ, ਉਹਨਾਂ ਨੇ ਰਾਮ ਮੰਦਿਰ ਬਣਾਇਆ ਹੈਗਾ, ਉਹਨਾਂ ਤੱਕ ਜਾਣ ਦੀ ਮੈਂ ਕੋਸ਼ਿਸ਼ ਕਰਦਾ ਪਿਆ ਅਤੇ ਫਿਲਹਾਲ ਬਣਾਇਆ ਵੀ ਉਹਨਾਂ ਕਰਕੇ ਆ, ਮੈਂ ਵੀ ਉਹਨਾਂ ਤੱਕ ਪਹੁੰਚ ਜੇ ਮੰਦਿਰ ਮੇਰਾ। ਅਤੇ ਦੂਸਰਾ ਜਿਹੜਾ ਠੰਡਾ ਬੁਰਜ ਹੈ, ਇਹਨੂੰ ਵੀ ਜਦੋਂ ਨੌਵਾਂ ਮਹੀਨਾ ਆਊਗਾ, ਸ਼ਹੀਦੀਆਂ ਦਿਹਾੜੇ ਹੈਗੇ, ਉਹ ਪ੍ਰਬੰਧਕ ਕਮੇਟੀ ਤੱਕ ਪਹੁੰਚਾਉਣ ਦੀ ਸਾਡੀ ਕੋਸ਼ਿਸ਼ ਹੈਗੀ। ਮੈਂ ਇਹ 2 ਵਜੇ ਤੋਂ ਬਾਅਦ ਆ ਕੇ ਬਣਾਉਣ ਲੱਗਦਾ ਜੀ, ਘੰਟਾ ਕੁ ਰੈਸਟ ਕਰਕੇ ਉਸ ਤੋਂ ਬਾਅਦ ਫਿਰ ਮੈਂ ਬਣਾਈ ਜਾਂਦਾ ਰਹਿੰਦਾ। ਰਾਤ ਦੇ ਮੈਨੂੰ ਘੱਟੋ ਘੱਟ ਜਾਂ 11:30 12 ਵੱਜ ਜਾਂਦੇ ਆ। ਜਦੋਂ ਕੋਈ ਚੀਜ਼ ਕੰਪਲੀਟ ਹੁੰਦੀ ਹੈ, ਮੈਂ ਸਮਾਂ ਨਹੀਂ ਦੇਖਦਾ ਗਾ। 11:30 ਵਜੇ ਸੋ ਕੇ ਘੰਟੇ ਕੁ ਦਾ ਅਲਾਰਮ ਲਾ ਕੇ 3 ਵਜੇ ਉੱਠ ਕੇ, 3-4 ਵਜੇ ਉੱਠ ਕੇ ਫਿਰ ਲੱਗ ਪੈਂਦਾ ਬਣਾਉਣ। ਇਹ ਮੇਰਾ ਇੱਕ ਨਾ ਮਤਲਬ ਕਿ ਜਨੂੰਨ ਬਣ ਚੁੱਕਿਆ, ਮੈਂ ਘਰੇ ਆ ਕੇ ਕੁਛ ਨਾ ਕੁਛ ਕਰਨਾ ਹੀ ਹੈ, ਤਾਂ ਕਰਕੇ ਐਡਜਸਟਮੈਂਟ ਕਰਦਾ ਉੱਥੇ ਜੇ ਮਾਰਨਿੰਗ ਜੀ ਜਿਵੇਂ ਵੀ ਮੈਂ ਨਾ ਐਡਜਸਟਮੈਂਟ ਕਰਦਾ ਸਿਵਲ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਨਾਲ ਸੰਬੰਧਿਤ ਬਿੰਦਰ ਕੁਮਾਰ ਵੱਲੋਂ ਬਣਾਏ ਇਤਿਹਾਸਕ ਤੇ ਅਹਿਮ ਇਮਾਰਤਾਂ ਦੇ ਮਾਡਲ ਮੂੰਹੋਂ ਬੋਲਦੇ ਹਨ। ਹੁਣ ਤੱਕ ਉਹ ਦਰਬਾਰ ਸਾਹਿਬ ਸਮੇਤ ਕਈ ਹੋਰ ਧਾਰਮਿਕ ਇਮਾਰਤਾਂ ਅਤੇ Faridkot ਦੀਆਂ ਇਤਿਹਾਸਕ ਇਮਾਰਤਾਂ ਦੇ ਦਰਜਨਾਂ ਮਾਡਲ ਬਣਾ ਕੇ ਅਹਿਮ ਸ਼ਖਸੀਅਤਾਂ ਤੇ ਆਪਣੇ ਸਾਥੀ ਮੁਲਾਜ਼ਮਾਂ ਨੂੰ ਭੇਂਟ ਕਰ ਚੁੱਕਾ ਹੈ। ਇਸ ਵੇਲੇ ਉਸਨੇ ਕਈ ਮਹੀਨੇ ਦੀ ਮਿਹਨਤ ਕਰਕੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਗੁਰਦੁਆਰਾ ਠੰਡਾ ਬੁਰਜ ਸਾਹਿਬ ਤੇ ਰਾਮ ਮੰਦਰ ਅਯੋਧਿਆ ਦਾ ਮਾਡਲ ਤਿਆਰ ਕੀਤਾ ਹੈ, ਜੋ ਕਿ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਠੰਡਾ ਬੁਰਜ ਤੇ ਰਾਮ ਮੰਦਰ ਦਾ ਮਾਡਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਭੇਂਟ ਕਰਨਾ ਚਾਹੁੰਦਾ ਹੈ ਤੇ ਉਸ ਤੋਂ ਬਾਅਦ ਉਹ ਆਪਣੇ ਮਾਡਲਾਂ ਦੀ ਇੱਕ ਕਲੈਕਸ਼ਨ ਬਣਾਏਗਾ ਤੇ ਫਿਰ ਵੱਡੇ ਸਮਾਗਮਾਂ ਵਿੱਚ ਪਹੁੰਚ ਕੇ ਆਪਣੇ ਮਾਡਲਾਂ ਦੀ ਨੁਮਾਇਸ਼ ਕਰਿਆ ਕਰੇਗਾ। Faridkot ਦੇ ਸਰਕਾਰੀ ਕੁਆਟਰਾਂ ਵਿੱਚ ਰਹਿਣ ਵਾਲੇ ਸਿਹਤ ਵਿਭਾਗ ਦੇ ਮੁਲਾਜ਼ਮ ਬਿੰਦਰ ਦਾ ਕਹਿਣਾ ਹੈ ਕਿ ਉਸ ਨੂੰ ਮਾਡਲ ਬਣਾਉਣ ਦੇ ਨਾਲ ਇਸ਼ਕ ਜਨੂੰਨ ਦੀ ਹੱਦ ਤੱਕ ਹੈ ਤੇ ਪੱਲਿਓਂ ਪੈਸੇ ਖਰਚ ਕਰਕੇ ਉਹ ਵੱਖ-ਵੱਖ ਮਟੀਰੀਅਲ ਖਰੀਦਦਾ ਹੈ ਤੇ ਫਿਰ ਦਫ਼ਤਰੋਂ ਆਉਂਦਿਆਂ ਹੀ ਇਹ ਮਾਡਲ ਬਣਾਉਣ ਵਿੱਚ ਜੁਟ ਜਾਂਦਾ ਹੈ ਤੇ ਕਈ ਵਾਰੀ ਅੱਧੀ ਅੱਧੀ ਰਾਤ ਤੱਕ ਉਹ ਇਸ ਕੰਮ ਵਿੱਚ ਲੱਗਾ ਰਹਿੰਦਾ ਹੈ। ਰੋਟੀ ਪਾਣੀ ਤੱਕ ਦੀ ਸੁਰਤ ਨਹੀਂ ਰਹਿੰਦੀ ਜਦੋਂ ਉਹ ਇਸ ਕੰਮ ਵਿੱਚ ਲੱਗ ਜਾਂਦਾ ਹੈ।
Faridkot ਦਾ ਘੰਟਾ ਘਰ ਅਤੇ Faridkot ਦੀ ਬਾਬਾ ਫਰੀਦ ਯੂਨੀਵਰਸਿਟੀ ਦਾ ਮਾਡਲ ਇਹ ਬਣਾ ਚੁੱਕੇ ਹਾਂ ਅਤੇ ਇੱਕ Faridkot ਦਾ ਜਿਹੜਾ ਸਿਵਲ ਹਸਪਤਾਲ ਉਹਦਾ ਮਾਡਲ ਤਿਆਰ ਕਰ ਚੁੱਕੇ ਹਾਂ। ਅਤੇ ਇਸ ਤੋਂ ਬਾਅਦ ਜੀ ਕਿਉਂਕਿ ਫਿਲਹਾਲ ਹੁਣੇ ਰਾਮ ਮੰਦਿਰ ਦਾ ਉਦਘਾਟਨ ਹੋ ਕੇ ਹਟਿਆ ਅਤੇ ਰਾਮ ਮੰਦਿਰ ਬਣਾਇਆ ਜੀ ਮੈਂ। ਅਤੇ ਉਸ ਤੋਂ ਪਹਿਲਾਂ ਨਵੰਬਰ ਦੇ ਵਿੱਚ ਜਦੋਂ ਸ਼ਹੀਦੀਆਂ ਆਉਂਦੀਆਂ, ਉਦੋਂ ਮੈਂ ਧਾਰ ਲਿਆ ਸੀਗਾ ਵੀ ਮੈਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਵੀ ਕੁਛ ਬਣਾਊਂਗਾ। ਉਹਨਾਂ ਕਰਕੇ ਮੈਂ ਠੰਡੇ ਬੁਰਜ ਦੀ ਤਿਆਰੀ ਕੀਤੀ ਹੈ ਜੀ। ਇਹ ਉਹਨਾਂ ਨੂੰ ਸਮਰਪਿਤ ਹੈ ਜੀ।
ਕਿੰਨਾ ਸਮਾਂ ਲੱਗਿਆ ਇਹ ਤਿਆਰ ਕਰਨ ਤੇ?
ਸਮਾਂ ਜੀ ਇਹਨਾਂ ਦੋਨਾਂ 'ਤੇ ਤਕਰੀਬਨ 2 ਕੁ ਮਹੀਨੇ ਲੱਗ ਗਏ ਜੀ। 25 ਤੋਂ 30 ਦਿਨ ਦੇ ਵਿੱਚ ਵਿੱਚ ਕੰਪਲੀਟ, ਮਤਲਬ ਕਿ 2 ਮਹੀਨੇ ਲੱਗ ਹੀ ਗਏ ਦੋਨਾਂ 'ਚ ਜੀ।
ਕਿਹੜਾ ਮਟੀਰੀਅਲ ਵਰਤਿਆ ਗਿਆ ਇਹਨਾਂ ਦੇ ਲਈ, ਕੀ ਕੀ ਵਰਤਿਆ?
ਮਟੀਰੀਅਲ ਇਹਨਾਂ 'ਚ ਜੀ ਇੱਕ ਮਾਊਟ ਸ਼ੀਟ ਵਰਤੀ ਗਈ ਹੈ, ਠੀਕ ਹੈ। ਦੂਜਾ ਇਹਦੇ ਵਿੱਚ ਇਟਾਲੀਅਨ ਪੇਂਟ, ਬਾਕੀ ਹੈਂਡ ਕਰਾਫਟ ਜਿਵੇਂ ਮੋਤੀ ਹੈਗੇ ਆ, ਇਹ ਬਾਜ਼ਾਰੋਂ ਲੈ ਲਏ ਬਸ, ਆਰਟੀਫਿਸ਼ੀਅਲ ਜਿਹੀਆਂ ਚੀਜ਼ਾਂ। ਆਹ ਚੇਨ ਲੱਗੀ ਹੋਈ ਹੈ ਰਾਮ ਮੰਦਿਰ 'ਤੇ।
ਤੇ ਹੂਬਹੂ ਮਾਡਲ ਫਿਰ ਉਸ ਤਰ੍ਹਾਂ ਹੀ ਬਣਾਏ ਆ?
ਹਾਂਜੀ, ਹੂਬਹੂ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਬਣੇ ਵੀ ਹੈ, ਉਹੋ ਜਿਹੇ ਮਾਡਲ ਬਣੇ ਵੀ ਹੈ।
ਇਸ ਤੋਂ ਪਹਿਲਾਂ ਜਿਹੜੇ ਮਾਡਲ ਬਣਾਏ ਆ, ਕਿੱਥੇ ਕਿੱਥੇ ਭੇਂਟ ਕੀਤੇ ਜਾ ਚੁੱਕੇ ਆ?
ਇਸ ਤੋਂ ਪਹਿਲਾਂ ਜਿਹੜੇ ਮਾਡਲ ਬਣਾਏ ਆ ਜੀ, ਸਭ ਤੋਂ ਪਹਿਲਾਂ Faridkot ਦਾ ਇਹ ਘੰਟਾ ਘਰ ਬਣਾਇਆ ਸੀ, ਜਿਹੜਾ ਕਿ ਰਾਜ ਬਹਾਦਰ ਸਾਹਿਬ ਨੂੰ, ਵਾਈਸ ਚਾਂਸਲਰ ਸਾਹਿਬ ਨੂੰ ਦਿੱਤਾ ਸੀਗਾ। ਉਸ ਤੋਂ ਬਾਅਦ ਬਣਾਇਆ ਬਾਬਾ ਫਰੀਦ ਯੂਨੀਵਰਸਿਟੀ ਦਾ ਮਾਡਲ, ਉਹ ਵੀ ਉਹਨਾਂ ਨੇ ਹੀ ਭੇਟ ਕੀਤਾ ਸੀਗਾ। ਫਿਰ ਆਪਣੇ ਵਾਲਮੀਕ ਤੀਰਥ ਅੰਮ੍ਰਿਤਸਰ, ਉਹਨਾਂ ਦਾ ਮਾਡਲ ਬਣਾਇਆ, ਜਿਹੜਾ ਕਿ ਆਪਣਾ ਸਨੀ ਬਰਾੜ ਜੀ OSD ਸੀ ਉਸ ਟਾਈਮ 'ਤੇ, ਉਹਨਾਂ ਨੂੰ ਭੇਟ ਕੀਤਾ ਸੀਗਾ। ਫਿਰ ਮੈਂ ਘੰਟਾ ਘਰ ਦਾ ਘੱਟੋ ਘੱਟ 4 ਫੁੱਟ ਦਾ ਮਾਡਲ ਬਣਾਇਆ, ਜਿਹੜਾ ਕਿ ਆਪਣੇ ਮਾਨਯੋਗ MLA ਸਾਹਿਬ ਖੁਸ਼ਲਦੀਪ ਸਿੰਘ ਢਿੱਲੋਂ, ਸਾਬਕਾ MLA, ਉਹਨਾਂ ਨੂੰ ਭੇਟ ਕੀਤਾ ਜੀ। ਅਤੇ ਉਸ ਤੋਂ ਬਾਅਦ ਮੈਂ ਜੀ ਹੁਣ ਜੀ ਜਦੋਂ ਆਪਣੇ ਕੀ ਕਹਿੰਦੇ ਆ ਕੁਲਤਾਰ ਸੰਧਵਾਂ ਜੀ ਦਾ ਜਨਮ ਦਿਨ ਸੀ ਜਦੋਂ, ਉਹਨਾਂ ਨੂੰ ਕਰਤਾਰਪੁਰ ਸਾਹਿਬ ਦਾ ਮਾਡਲ ਬਣਾ ਕੇ ਭੇਟ ਕਰਕੇ ਦੇ ਕੇ ਆਏ।
ਹਰਿਮੰਦਰ ਸਾਹਿਬ ਦਾ ਮਾਡਲ ਕਦੋਂ ਬਣਾਇਆ ਸੀ ਤੇ ਉਹ ਕਿਹਨੂੰ ਭੇਟ ਕੀਤਾ?
ਹਰਿਮੰਦਰ ਸਾਹਿਬ ਦਾ ਮਾਡਲ ਜੀ ਮੈਂ ਬਣਾਇਆ ਸੀ, ਅੱਜ ਤੋਂ ਕੋਈ 4 ਸਾਲ ਪਹਿਲਾਂ ਬਣਾਇਆ ਸੀਗਾ। ਅਤੇ ਉਸ ਤੋਂ ਬਾਅਦ ਹਰਿਮੰਦਰ ਸਾਹਿਬ ਦੇ ਮਾਡਲ ਮੈਂ ਬਣਾ ਚੁੱਕਿਆ, ਹੁਣ ਤੱਕ ਮੇਰੇ ਅੰਦਾਜ਼ੇ 'ਚ ਗਿਣੇ ਅਜੇ ਤੱਕ 12-13 ਬਣਾ ਚੁੱਕਿਆ, ਕਿਉਂਕਿ ਜਦੋਂ ਵੀ ਕੋਈ ਸਿਵਲ ਹਸਪਤਾਲ 'ਚ ਕਿਸੇ ਦੀ ਰਿਟਾਇਰਮੈਂਟ ਹੁੰਦੀ ਹੈ, ਉਦੋਂ ਫਿਰ ਉਹ ਦਰਬਾਰ ਸਾਹਿਬ ਦਾ ਮਾਡਲ ਉਹਨਾਂ ਨੂੰ ਸਨਮਾਨ ਵਜੋਂ ਦਿੱਤਾ ਜਾਂਦਾ।
ਹੁਣ ਅੱਗੇ ਕੀ ਪਲੈਨਿੰਗ ਆ ਤੁਸੀਂ? ਹੁਣ ਤੱਕ ਤਾਂ ਭੇਂਟ ਕਰਦੇ ਰਹੇ ਹੋ, ਜਿਹੜੇ ਇਹ ਬਣਾਏ ਆ ਫਿਰ?
ਇਹ ਵੀ ਜੀ ਪਲੈਨਿੰਗ ਤਾਂ ਮੇਰੀ ਇਹੀ ਹੈ ਵੀ ਕਿਸੇ ਚੰਗੇ ਬੰਦੇ ਕੋਲੇ ਜਾ ਕੇ ਅਪਰੋਚ ਕੀਤੀ ਜਾਵੇ, ਜਿਵੇਂ ਕਿ ਮੋਦੀ ਸਾਹਿਬ ਹੈਗੇ, ਉਹਨਾਂ ਨੇ ਰਾਮ ਮੰਦਿਰ ਬਣਾਇਆ ਹੈਗਾ, ਉਹਨਾਂ ਤੱਕ ਜਾਣ ਦੀ ਮੈਂ ਕੋਸ਼ਿਸ਼ ਕਰਦਾ ਪਿਆ। ਅਤੇ ਫਿਲਹਾਲ ਬਣਾਇਆ ਵੀ ਉਹਨਾਂ ਕਰਕੇ ਆ, ਮੈਂ ਵੀ ਉਹਨਾਂ ਤੱਕ ਪਹੁੰਚ ਜਾ ਮੰਦਿਰ ਮੇਰਾ।
ਤੇ ਠੰਡੇ ਬੁਰਜ ਵਾਲਾ ਜਿਹੜਾ?
ਠੰਡੇ ਬੁਰਜ ਵਾਲਾ ਜੀ, ਇਹ ਮੇਰੀ ਵੀ ਪਲੈਨਿੰਗ ਸੀਗੀ ਅਤੇ ਕੁਛ ਮੇਰੇ ਜਿਹੜੇ ਸਿਵਲ ਹਸਪਤਾਲ ਦੇ ਸੱਜਣ ਮਿੱਤਰ ਹੈਗੇ ਆ, ਜਿਹੜੇ ਮੇਰੇ ਨਾਲ ਡਿਊਟੀ ਕਰਦੇ ਹੈਗੇ ਆ, ਉਹਨਾਂ ਕਰਕੇ ਉਹਨਾਂ ਨੇ ਕਿਹਾ ਵੀ ਠੰਡੇ ਬੁਰਜ ਦਾ ਬਣਾ, ਆਪਾਂ ਕੋਸ਼ਿਸ਼ ਕਰਾਂਗੇ ਉੱਥੇ ਜਾਣ ਦੀ। ਇਹ ਨਵੰਬਰ ਵਿੱਚ ਅਸੀਂ ਕਰਾਂਗੇ ਕੋਸ਼ਿਸ਼ ਉੱਥੇ।
ਗੁਰਦੁਆਰਾ ਸਾਹਿਬ ਨੂੰ ਭੇਂਟ ਕਰਕੇ ਆਉਣਾ।
ਹਾਂਜੀ, ਕੋਸ਼ਿਸ਼ ਹੈ ਸਾਡੀ ਉੱਥੇ ਭੇਟ ਕਰੀਏ, ਨਹੀਂ ਤਾਂ ਜਿਹੜਾ 23 ਤਰੀਕ ਨੂੰ ਬਾਬਾ ਫਰੀਦ ਦਾ ਮੇਲਾ ਆ ਰਿਹਾ, ਉਸ ਵਿੱਚ ਮੈਂ ਘੱਟੋ ਘੱਟ 30 ਪ੍ਰੋਜੈਕਟ ਆਪਦੇ ਇਹੋ ਜਿਹੇ ਐਗਜੀਬਿਸ਼ਨ ਲਾਉਣ ਦੀ ਕੋਸ਼ਿਸ਼ ਕਰਨੀ ਆ, ਵੀ ਘੱਟੋ ਘੱਟ ਮੇਰਾ ਟਾਰਗੇਟ ਆ 30 ਬਣਾਵਾਂ ਇਤਿਹਾਸਕ ਚੀਜ਼ਾਂ Faridkot ਦੀਆਂ ਵੀ ਅਤੇ ਆਪਣੇ ਹਿੰਦੁਸਤਾਨ ਦੀਆਂ।
ਤੇ ਸਰਕਾਰੀ ਨੌਕਰੀ ਦੇ ਨਾਲ ਫਿਰ ਇਹਦੇ ਲਈ ਸਮਾਂ ਕਿਵੇਂ ਕੱਢਦੇ ਹੋ?
ਇਹਦੇ ਲਈ ਸਮਾਂ ਜੇ ਨਿਕਲਣਾ ਤਾਂ ਬਹੁਤ ਮੁਸ਼ਕਲ ਹੈ, ਪਰ ਸਰਕਾਰੀ ਨੌਕਰੀ ਤੋਂ ਬਾਅਦ ਇਹ ਮੇਰਾ ਇੱਕ ਨਾ ਮਤਲਬ ਕਿ ਜਨੂੰਨ ਬਣ ਚੁੱਕਿਆ, ਮੈਂ ਘਰੇ ਆ ਕੇ ਕੁਛ ਨਾ ਕੁਛ ਕਰਨਾ ਹੀ ਹੈ। ਤਾਂ ਕਰਕੇ ਐਡਜਸਟਮੈਂਟ ਕਰਦਾ ਉੱਥੇ, ਜੇ ਮਾਰਨਿੰਗ ਦੀ ਜਿਵੇਂ ਵੀ ਮੈਂ ਐਡਜਸਟਮੈਂਟ ਕਰਦਾ, ਸਿਵਲ ਹਸਪਤਾਲ ਦਾ ਸਟਾਫ ਸਾਰਾ ਮੇਰੇ ਨਾਲ ਓਕੇ ਹੋ ਕੇ ਚੱਲਦਾ ਵੀ ਹਾਂ ਵੀ ਤੂੰ ਕਰੀ ਚੱਲ ਆਪਦੀ ਕੋਸ਼ਿਸ਼। ਮੈਂ ਇਹ 2 ਵਜੇ ਤੋਂ ਬਾਅਦ ਆ ਕੇ ਬਣਾਉਣ ਲੱਗਦਾ ਜੀ, ਘੰਟਾ ਕੁ ਰੈਸਟ ਕਰਕੇ ਉਸ ਤੋਂ ਬਾਅਦ ਫਿਰ ਮੈਂ ਬਣਾਈ ਜਾਂਦਾ ਰਹਿੰਦਾ। ਰਾਤ ਦੇ ਮੈਨੂੰ ਘੱਟੋ ਘੱਟ ਜਾਂ 11:30 12 ਵੱਜ ਜਾਂਦੇ ਆ। ਜਦੋਂ ਕੋਈ ਚੀਜ਼ ਕੰਪਲੀਟ ਹੁੰਦੀ ਹੈ, ਮੈਂ ਸਮਾਂ ਨਹੀਂ ਦੇਖਦਾ ਗਾ। 11:30 ਵਜੇ ਸੋ ਕੇ ਘੰਟੇ ਕੁ ਦਾ ਅਲਾਰਮ ਲਾ ਕੇ 3 ਵਜੇ ਉੱਠ ਕੇ, 3-4 ਵਜੇ ਉੱਠ ਕੇ ਫਿਰ ਲੱਗ ਪੈਂਦਾ ਬਣਾਉਣ।
ਕਦੇ ਇਹਦੇ ਤੋਂ ਪੈਸੇ ਵੱਟਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਹਜੇ ਤੱਕ ਤਾਂ ਕਦੇ ਨਹੀਂ ਕੋਸ਼ਿਸ਼ ਕੀਤੀ। ਇਹ ਜਿਹੜੇ ਮਾਡਲ ਮੈਂ ਬਣਾਏ ਆ ਹੁਣ, ਜਿਵੇਂ ਰਾਮ ਮੰਦਿਰ ਦਾ ਬਣਾਇਆ ਮਾਡਲ ਅਤੇ ਠੰਡੇ ਬੁਰਜ ਦਾ ਮਾਡਲ ਬਣਾਇਆ। ਇਹ ਬਣਾਉਣ ਵਿੱਚ ਨੌਕਰੀ ਤੋਂ ਬਾਅਦ ਸਮਾਂ ਨਿਕਲਦਾ, ਮਤਲਬ ਕਿ ਇਹਦੇ ਵਿੱਚ ਜਿਹੜੇ ਮੇਰੇ ਸੱਜਣ ਮਿੱਤਰ ਹੈਗੇ ਡਿਊਟੀ ਤੇ ਸਟਾਫ ਦੇ, ਉਹ ਬੜੀ ਹੈਲਪ ਕਰਦੇ ਮੇਰੇ, ਜਿਵੇਂ ਕਿ ਸੁਖਜਿੰਦਰ ਸੁੱਖੀ, ਗੁਰਵਿੰਦਰ, ਸੁਰਿੰਦਰ ਲਾਡਾ, ਸਾਡੇ ਐਸਐਮਓ ਸਰ ਸ਼੍ਰੀ ਵਿਸ਼ਲਦੀਪ ਗੋਇਲ, ਤਕਰੀਬਨ ਤਕਰੀਬਨ ਸਿਵਲ ਹਸਪਤਾਲ ਦਾ ਸਾਰਾ ਸਟਾਫ ਮੇਰੀ ਬਹੁਤ ਹੈਲਪ ਕਰਦਾ।
ਅੱਗੇ ਜਿਹੜਾ ਹੈ ਮਾਡਲਾਂ ਲਈ ਲੈ ਕੇ ਜਾਣ ਦੇ ਕਿਸ ਤਰ੍ਹਾਂ ਦੀ ਇਹ ਮਦਦ ਕਰ ਰਹੇ ਆ?
ਕਹਿ ਰਿਹਾ ਜੀ ਜਿਹੜੇ ਸੱਜਣ ਮਿੱਤਰ ਹੈਗੇ ਆ ਵੀ ਇਹ ਮੋਦੀ ਸਮਾਜ, ਮੋਦੀ ਸਾਹਿਬ ਤੱਕ ਅਪਰੋਚ ਕਰਨ ਦੀ ਕੋਸ਼ਿਸ਼ ਹੈਗੀ ਹੈ ਵੀ ਉਹਨਾਂ ਤੱਕ ਪਹੁੰਚਾਈਏ। ਤੇ ਦੂਸਰਾ ਜਿਹੜਾ ਠੰਡਾ ਬੁਰਜ ਹੈ, ਇਹਨੂੰ ਵੀ ਜਦੋਂ ਨੌਵਾਂ ਮਹੀਨਾ ਆਊਗਾ, ਸ਼ਹੀਦੀਆਂ ਦਿਹਾੜੇ ਹੈਗੇ, ਉਹ ਪ੍ਰਬੰਧਕ ਕਮੇਟੀ ਤੱਕ ਪਹੁੰਚਾਉਣ ਦੀ ਸਾਡੀ ਕੋਸ਼ਿਸ਼ ਹੈਗੀ।
ਖਰਚਾ ਕਿੰਨਾ ਕੁ ਆ ਗਿਆ ਇਹਨਾਂ ਦੋਵਾਂ ਨੂੰ ਬਣਾਉਣ?
ਖਰਚਾ ਦੇਖੋ ਜੀ, ਇਹਦੇ 'ਚ ਖਰਚਾ ਤਾਂ ਇਸ ਤਰ੍ਹਾਂ ਜਿਵੇਂ ਆਹ ਰਾਮ ਮੰਦਿਰ ਦਾ ਫਰੇਮ ਥੋੜ੍ਹਾ ਵੱਡਾ, ਇਸ ਦੇ ਉੱਤੇ ਘੱਟੋ ਘੱਟ ਮੇਰਾ 5,500 ਰੁਪਏ ਖਰਚਾ ਆ ਗਿਆ ਤੇ ਇਸ 'ਤੇ ਮੇਰਾ 5,000 ਰੁਪਏ ਇਕੱਲੇ ਫਰੇਮ 'ਤੇ ਖਰਚਾ ਆ ਗਿਆ। ਬਾਕੀ ਅੰਦਰਲਾ ਮਟੀਰੀਅਲ 'ਤੇ ਘੱਟੋ ਘੱਟ ਅੰਦਰ ਜਿਹੜਾ ਸਮਾਨ ਲੱਗਿਆ ਉਹ ਮੇਰਾ 4 ਤੋਂ 5,000 ਦੇ ਵਿੱਚ ਵਿੱਚ ਅੰਦਰ ਸਮਾਨ ਲੱਗਿਆ ਹੈ ਜਿਹੜਾ ਹੈ।
ਦੋਨਾਂ?
ਹਾਂ, ਦੋਨਾਂ ਦੇ ਨਹੀਂ, ਇੱਕ ਤੇ। ਤਕਰੀਬਨ ਇੱਕ ਮਾਡਲ ਤਿਆਰ ਹੋਣ 'ਤੇ ਮੇਰਾ 9-10 ਦੇ ਵਿੱਚ ਵਿੱਚ ਆ ਜਾਂਦਾ ਇੱਕ ਮਾਡਲ 'ਤੇ ਖਰਚਾ। ਪਲੈਨਿੰਗ ਤਾਂ ਮੇਰੀ।